ਚੋਣਾਂ ਦੇ ਜਿਹੜੇ ਅਰੇਂਜਮੈਂਟ ਨੇ, ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਪ੍ਰੋਪਰ ਅਸੀਂ ਕਰ ਰਹੇ ਹਾਂ।
ਜੀ।
ਇਹਦੇ ਵਿੱਚ ਅਸੀਂ ਸਮਗਲਿੰਗ ਨੂੰ ਰੋਕਣ ਲਈ, ਨਸ਼ੇ ਨੂੰ ਰੋਕਣ ਲਈ ਜਿਹੜਾ ਅਸੀਂ ਇੰਟਰਸਟੇਟ ਅਠਾਰਾਂ ਨਾਕੇ ਲਾਏ ਹੋਏ ਨੇ।
ਸਰ, ਜਿਹੜਾ ਇੰਟਰ ਸਟੇਟ ਦਾ ਤੁਹਾਡਾ ਕਿੰਨੇ ਕਿੰਨਾ ਏਰੀਆ ਜਿਹੜਾ ਇੰਟਰ ਸਟੇਟ ਬਾਰਡਰ ਦੇ ਨਾਲ ਲੱਗਦਾ ਜੀ? ਕਿਹੜੇ ਕਿਹੜੇ ਡਿਸਟ੍ਰਿਕਟ ਦਾ ਲੱਗਦਾ ਜੀ?
ਇੰਟਰਸਟੇਟ ਦੇ ਵਿੱਚ ਦੋ ਡਿਸਟ੍ਰਿਕਟ ਲੱਗਦੇ ਨੇ ਸਾਡੇ ਪੰਜਾਬ ਦੇ ਵਿੱਚੋਂ, ਪਟਿਆਲਾ ਤੇ ਸੰਗਰੂਰ।
ਜੀ। ਜੀ। ਜੀ ਸਰ, ਨ ਚੋਣਾਂ ਦੇ ਵਿੱਚ ਨਸ਼ੇ ਦੀ ਵਰਤੋਂ ਨੂੰ ਰੋਕਣ ਲਈ ਕੋਈ ਸਪੈਸ਼ਲ ਐਫਰਟ, ਕੋਈ ਸਪੈਸ਼ਲ ਨਾਕੇਬੰਦੀ ਜਾਂ ਮਤਲਬ ਕੋਈ ਡਰੱਗ ਹੁਣ ਤੱਕ ਕਿੰਨੀ ਕੁ ਫੜੀ ਗਈ ਹੈ ਜੀ? ਜੀ।
ਔਰ ਲੋਕਾਂ ਨੂੰ ਇਸ ਚੀਜ਼ ਤੋਂ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਭੀਤ ਤੋਂ ਆਪਣਾ ਜਿਹੜਾ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ, ਔਰ ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਲਾਲਚ ਦੇਣ ਦੀ ਕੋਸ਼ਿਸ਼ ਕਰਦਾ ਹੈ, ਉਹ ਸੀਕਰਟ ਤੌਰ 'ਤੇ ਪੁਲਿਸ ਨੂੰ ਦੱਸਣ, ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਜਿਹੜਾ ਪ੍ਰੋਪਰ ਐਕਸ਼ਨ ਲਵਾਂਗੇ।
ਜੀ। ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਸਿੰਘ ਗੁਰਨਾ ਅੱਜ ਤੁਹਾਡੇ ਨਾਲ ਇੱਕ ਬਿਲਕੁਲ ਨਵਾਂ ਤੇ ਇੰਟਰਸਟਿੰਗ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਪਹੁੰਚੇ ਹਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਤੇ ਆਪਣੇ ਜਿਹੜੇ ਮਹਿਮਾਨ ਨੇ ਉਹ ਵੀ ਅੱਜ ਬੜੇ ਖਾਸ ਨੇ। ਆਪਣੇ ਅੱਜ ਦੇ ਮਹਿਮਾਨ ਨੇ ਸਰਦਾਰ ਹਰਚਰਨ ਸਿੰਘ ਜੀ ਭੁੱਲਰ ਜੀ ਤੇ DIG ਪਟਿਆਲਾ ਰੇਂਜ, ਤੇ ਉਹਨਾਂ ਦੀ ਰੇਂਜ 'ਚ ਕਿੰਨੇ ਜ਼ਿਲ੍ਹੇ ਪੈਂਦੇ ਨੇ, ਜਿਹੜੇ ਚੋਣਾਂ ਦੇ ਕੀ ਕੀ ਅਰੇਂਜਮੈਂਟਸ ਨੇ, ਉਹਦੇ ਬਾਰੇ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਸਰ, ਸਵਾਗਤ ਹੈ ਜੀ babushahi ਤੁਹਾਡਾ।
Thank you ਜੀ।
ਸਰ, ਸਭ ਤੋਂ ਪਹਿਲਾ ਸਵਾਲ ਹੈ ਜੀ, ਤੁਹਾਡੀ ਰੇਂਜ ਦੇ ਵਿੱਚ ਕਿੰਨੇ ਜ਼ਿਲ੍ਹੇ ਪੈਂਦੇ ਨੇ?
ਪਟਿਆਲਾ ਰੇਂਜ ਦੇ ਵਿੱਚ ਚਾਰ ਡਿਸਟ੍ਰਿਕਟ ਪੈਂਦੇ ਨੇ, ਪਟਿਆਲਾ, ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ।
ਜੀ।
ਤੇ ਪਟਿਆਲਾ ਰੇਂਜ ਦੇ ਵਿੱਚ ਦੋ ਪਾਰਲੀਮੈਂਟਰੀ ਕੰਸਟੀਚੁਐਂਸੀਆਂ ਨੇ,
ਜੀ।
ਸੰਗਰੂਰ ਐਂਡ ਪਟਿਆਲਾ।
ਜੀ।
ਇਸ ਤੋਂ ਸਿਵਾਏ ਸਾਡੀ ਅਮਰਗੜ੍ਹ ਜਿਹੜੀ ਅਸੈਂਬਲੀ ਕੰਸਟੀਚੁਐਂਸੀ ਹੈ, ਉਹ ਸ਼੍ਰੀ ਫਤਿਹਗੜ੍ਹ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ 'ਚ ਪੈਂਦੀ ਹੈ।
ਜੀ ਸਰ। ਸਰ, ਹੁਣ ਸਵਾਲ ਹੈ ਜੀ ਵੀ ਜਿਹੜੇ ਚੋਣਾਂ ਦੇ ਅਰੇਂਜਮੈਂਟਸ ਨੇ ਉਹ ਕੀ ਕੀ ਨੇ ਜੀ?
ਚੋਣਾਂ ਦੇ ਜਿਹੜੇ ਅਰੇਂਜਮੈਂਟ ਨੇ, ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਪ੍ਰੋਪਰ ਅਸੀਂ ਕਰ ਰਹੇ ਹਾਂ।
ਜੀ।
ਇਹਦੇ ਵਿੱਚ ਅਸੀਂ ਸਮਗਲਿੰਗ ਨੂੰ ਰੋਕਣ ਲਈ, ਨਸ਼ੇ ਨੂੰ ਰੋਕਣ ਲਈ ਜਿਹੜਾ ਅਸੀਂ ਇੰਟਰਸਟੇਟ ਅਠਾਰਾਂ ਨਾਕੇ ਲਾਏ ਹੋਏ ਨੇ।
ਜੀ।
ਰੇਂਜ ਦੇ ਵਿੱਚ ਸਾਡੇ ਹਰੇਕ ਡਿਸਟ੍ਰਿਕਟ ਦੇ ਵਿੱਚ ਇੰਟਰ ਡਿਸਟ੍ਰਿਕਟ ਨਾਕੇ ਲੱਗੇ ਨੇ।
ਜੀ।
ਸਾਡੀ ਇਹਦੇ 'ਚ ਖਾਸੀ ਰਿਕਵਰੀ ਹੋਈ ਹੈ, ਡਰੱਗਸ ਦੇ ਵਿੱਚ ਵੀ ਹੋਈ ਹੈ, ਲੀਕਰ ਦੇ ਵਿੱਚ ਵੀ ਹੋਈ ਹੈ, ਔਰ ਮਨੀ ਟ੍ਰਾਂਜੈਕਸ਼ਨ ਦੇ ਵਿੱਚ ਵੀ ਖਾਸੀ ਇਹਦੇ 'ਚ ਰਿਕਵਰੀ ਹੋਈ ਹੈ ਸਾਡੀ।
ਜੀ ਜੀ। ਜੀ।
ਈਵਨ ਕਿ ਇੰਟਰਸਟੇਟ ਜਿਹੜੇ ਨਾਕੇ ਨੇ, ਇੰਟਰਸਟੇਟ ਨਾਕਿਆਂ ਦੇ ਉੱਤੇ ਵੀ ਅਸੀਂ ਹਰਿਆਣਾ ਪੁਲਿਸ ਨਾਲ ਜਿਹੜਾ ਆਪਣਾ ਤਾਲਮੇਲ ਰੱਖਿਆ ਹੋਇਆ, ਅਤੇ ਉੱਥੇ ਵੀ ਸਾਡੀ ਤਾਲਮੇਲ ਦੇ ਸੰਬੰਧ ਦੇ ਵਿੱਚ ਅਸੀਂ ਮੀਟਿੰਗਾਂ ਵੀ ਕੀਤੀਆਂ ਨੇ ਅਤੇ ਪ੍ਰੋਪਰ ਬੰਦੋਬਸਤ ਕੀਤੇ ਹੋਏ ਨੇ।
ਸਰ, ਜਿਹੜਾ ਇੰਟਰ ਸਟੇਟ ਦਾ ਤੁਹਾਡਾ ਕਿੰਨੇ ਕਿੰਨਾ ਏਰੀਆ ਜਿਹੜਾ ਇੰਟਰ ਸਟੇਟ ਬਾਰਡਰ ਦੇ ਨਾਲ ਲੱਗਦਾ ਜੀ? ਕਿਹੜੇ ਕਿਹੜੇ ਡਿਸਟ੍ਰਿਕਟ ਦਾ ਲੱਗਦਾ ਜੀ?
ਇੰਟਰਸਟੇਟ ਦੇ ਵਿੱਚ ਦੋ ਡਿਸਟ੍ਰਿਕਟ ਲੱਗਦੇ ਨੇ ਸਾਡੇ ਪੰਜਾਬ ਦੇ ਵਿੱਚੋਂ, ਪਟਿਆਲਾ ਅਤੇ ਸੰਗਰੂਰ।
ਜੀ ਜੀ ਜੀ, ਠੀਕ ਹੈ ਸਰ। ਸਰ, ਨ ਚੋਣਾਂ ਦੇ ਵਿੱਚ ਨਸ਼ੇ ਦੀ ਵਰਤੋਂ ਨੂੰ ਰੋਕਣ ਲਈ ਕੋਈ ਸਪੈਸ਼ਲ ਐਫਰਟ, ਕੋਈ ਸਪੈਸ਼ਲ ਨਾਕੇਬੰਦੀ ਜਾਂ ਮਤਲਬ ਕੋਈ ਡਰੱਗ ਹੁਣ ਤੱਕ ਕਿੰਨੀ ਕੁ ਫੜੀ ਗਈ ਹੈ ਜੀ?
ਮੈਂ ਤੁਹਾਨੂੰ ਦੱਸਿਆ ਕਿ ਡਿਟੇਲ ਡਾਟਾ ਤਾਂ ਮੇਰੇ ਕੋਲ ਹੈ ਨਹੀਂ, ਲੇਕਿਨ ਸਾਡੀ ਪੂਰੀ ਮੁਹਿੰਮ ਚੱਲੀ ਹੋਈ ਹੈ ਡਰੱਗ ਨੂੰ ਕੰਟਰੋਲ ਕਰਨ ਦੇ ਵਿੱਚ।
ਜੀ।
ਅਸੀਂ ਸਪੈਸ਼ਲ ਨਾਕੇ ਰਾਹੀਂ, ਪੈਟਰੋਲਿੰਗ ਪਾਰਟੀਜ਼ ਰਾਹੀਂ ਇਨਫੋਰਮੇਸ਼ਨ ਡਿਵੈਲਪ ਕਰਕੇ, ਜਿਹੜੀ ਸਾਨੂੰ ਕੋਈ ਸੀਕਰੇਟ ਇਨਫੋਰਮੇਸ਼ਨ ਵੀ ਆਉਂਦੀ ਹੈ, ਉਸ ਬੇਸ ਦੇ ਉੱਤੇ ਵੀ ਅਸੀਂ ਜਿਹੜਾ ਡਰੱਗ ਨੂੰ ਕੰਟਰੋਲ ਕੀਤਾ ਹੋਇਆ। ਈਵਨ ਕਿ ਸਾਡੀ ਇੰਟੈਲੀਜੈਂਸ ਮਹਿਕਮਾ ਵੀ ਸਾਨੂੰ ਇਨਫੋਰਮੇਸ਼ਨ ਦਿੰਦਾ, ਉਹ ਵੀ ਅਸੀਂ ਨਾਲ ਰਲ ਕੇ ਜਿਹੜਾ ਇਕੱਠਾ ਆਪਰੇਸ਼ਨ ਜਿਹੜੇ ਅਸੀਂ ਚਲਾਉਣੇ ਆ।
ਜੀ, ਜੀ ਸਰ। ਅੱਛਾ ਸਰ, ਅਗਲਾ ਸਵਾਲ ਹੈ ਜੀ ਬਈ ਇਹਦੇ ਵਿੱਚ ਆਪਣੇ ਇਹਦੇ ਡਿਸਟ੍ਰਿਕਟ ਦੇ ਜਿਹੜੇ ਮਤਲਬ ਲੋਕ ਬਿਨਾਂ ਕਿਸੇ ਡਰ ਭੈ ਤੋਂ ਵੋਟ ਪਾਉਣ, ਉਹਦੇ ਲਈ ਕੋਈ ਫਲੈਗ ਮਾਰਚ ਜਾਂ ਕੋਈ ਹੋਰ ਕੋਈ ਐਫਰਟਸ ਆਪਣੇ ਪੁਲਿਸ ਵੱਲੋਂ ਕੀ ਕੀਤੇ ਜਾ ਰਹੇ ਨੇ ਜੀ?
ਸਾਡੇ ਕੋਲ ਪੈਰਾਮਿਲਟਰੀ ਫੋਰਸ ਦੀਆਂ ਪਹਿਲਾਂ ਮਹੀਨਾ ਪਹਿਲਾਂ ਇੱਕ ਇੱਕ ਕੰਪਨੀ ਇੱਕ ਇੱਕ ਡਿਸਟ੍ਰਿਕਟ ਦੇ ਵਿੱਚ ਆਈ ਸੀ, ਹੁਣ ਸਾਨੂੰ ਹੋਰ ਲੋਟ ਹੋਈਆਂ ਨੇ।
ਜੀ।
ਪਟਿਆਲੇ ਦੇ ਵਿੱਚ ਛੇ ਹੋਰ ਲਾਟ ਹੋਈਆਂ ਨੇ, ਸੰਗਰੂਰ 'ਚ ਛੇ, ਮਲੇਰਕੋਟਲੇ ਦੇ ਵਿੱਚ ਚਾਰ ਅਤੇ ਬਰਨਾਲੇ ਦੇ ਵਿੱਚ ਚਾਰ।
ਜੀ ਜੀ।
ਇਹ ਅਸੀਂ ਇਹ ਜਿਵੇਂ ਜਿਵੇਂ ਕੰਪਨੀਆਂ ਸਾਡੇ ਕੋਲ ਆ ਰਹੀਆਂ ਨੇ, ਅਸੀਂ ਇਹਨਾਂ ਨੂੰ ਬਕਾਇਦਾ ਫਲੈਗ ਮਾਰਚ ਦੇ ਵਿੱਚ ਯੂਜ਼ ਕਰਾਂਗੇ। ਇਸ ਤੋਂ ਪਹਿਲਾਂ ਵੀ ਅਸੀਂ ਡਿਸਟ੍ਰਿਕਟ ਪੁਲਿਸ ਨਾਲ ਅਤੇ ਜਿਹੜੀ ਸਾਡੇ ਕੋਲ ਆਲਰੇਡੀ ਪੈਰਾਮਿਲਟਰੀ ਫੋਰਸ ਆਈ ਹੈ, ਉਹਨੂੰ ਨਾਲ ਲੈ ਕੇ ਅਸੀਂ ਫਲੈਗ ਮਾਰਚ ਕੀਤੇ ਨੇ ਲੋਕਾਂ ਦੇ ਵਿੱਚ, ਔਰ ਲੋਕਾਂ ਨੂੰ ਇਸ ਚੀਜ਼ ਤੋਂ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਭੀਤ ਤੋਂ ਆਪਣਾ ਜਿਹੜਾ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ।
ਅੱਛਾ ਜੀ। ਜੀ।
ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ। ਜਿਹੜਾ ਵੋਟਾਂ ਦਾ ਲੋਕਾਂ ਦਾ ਆਪਣਾ ਅਧਿਕਾਰ ਹੈ, ਕਿਸੇ ਲਾਲਚ ਤੋਂ ਬਿਨਾਂ ਉਹ ਆਪਣੀ ਵੋਟ ਭੁਗਤਾਉਣ, ਔਰ ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਲਾਲਚ ਦੇਣ ਦੀ ਕੋਸ਼ਿਸ਼ ਕਰਦਾ ਹੈ, ਉਹ ਸੀਕਰੇਟ ਤੌਰ 'ਤੇ ਪੁਲਿਸ ਨੂੰ ਦੱਸਣ, ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਜਿਹੜਾ ਪ੍ਰੋਪਰ ਐਕਸ਼ਨ ਲਵਾਂਗੇ।
ਜੀ। ਅੱਛਾ ਸਰ, ਮੇਰਾ ਆਖਰੀ ਸਵਾਲ ਇਹ, ਤੁਹਾਡੇ ਰੇਂਜ ਦੇ ਵਿੱਚ ਦੋ ਹੌਟ ਸੀਟਾਂ ਪੈਂਦੀਆਂ ਨੇ, ਸੰਗਰੂਰ ਪੈਂਦੀ ਹੈ, ਪਟਿਆਲਾ ਪੈਂਦੀ ਹੈ, ਅਤੇ ਜਿਹੜੇ ਤੁਹਾਡੇ ਚਾਰੇ ਡਿਸਟ੍ਰਿਕਟ ਨੇ ਉਹਨਾਂ ਦੇ ਵਾਸੀਆਂ ਨੂੰ ਤੁਸੀਂ ਸਾਡੇ babushahi ਦੇ ਮਾਧਿਅਮ ਰਾਹੀਂ ਕੋਈ ਸੰਦੇਸ਼ ਦੇਣਾ ਚਾਹੋ ਜੀ?
ਮੈਂ ਪਬਲਿਕ ਨੂੰ ਇਹੋ ਹੀ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਉਹ ਬਿਨਾਂ ਕਿਸੇ ਡਰ ਤੋਂ ਆਪਣੀਆਂ ਵੋਟਾਂ ਦਾ ਭੁਗਤਾਨ ਕਰਨ, ਆਪਣੀ ਜਿਹੜਾ ਉਹਨਾਂ ਦਾ ਅਧਿਕਾਰ ਹੈ ਵੋਟਾਂ ਦਾ, ਉਹਨੂੰ ਇਸਤੇਮਾਲ ਕਰਨ। ਇਸ ਤੋਂ ਸਿਵਾਏ ਜੇਕਰ ਕਿਤੇ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ, ਕੋਈ ਮਾੜੇ ਅਨਸਰਾਂ ਬਾਰੇ, ਕਿਸੇ ਨਸ਼ਾ ਤਸਕਰਾਂ ਬਾਰੇ, ਸ਼ਰਾਬ ਵਾਲੇ ਸਮਗਲਰਾਂ ਬਾਰੇ ਜਾਂ ਹੋਰ ਤਰ੍ਹਾਂ ਦੇ ਕਿਸੇ ਤਰ੍ਹਾਂ ਦੇ ਕੋਈ ਮਾੜੇ ਅਨਸਰ ਦੀ ਇਨਫੋਰਮੇਸ਼ਨ ਮਿਲਦੀ ਹੈ, ਤਾਂ ਬਿਨਾਂ ਕਿਸੇ ਡਰ ਤੋਂ ਸਾਨੂੰ ਦੱਸਣ, ਅਸੀਂ ਉਹਨਾਂ ਦੇ ਨਾਂ ਜਿਹੜੇ ਉਹ ਸੀਕਰੇਟ ਰੱਖਾਂਗੇ।
ਜੀ ਜੀ ਸਰ। ਸਰ, ਤੁਸੀਂ ਆਪਣੇ ਬਿਜੀ ਸ਼ਡਿਊਲ 'ਚੋਂ babushahi ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਸਰ, ਇਹ ਸੀਗੇ।
ਦੋਸਤੋ, ਇਹ ਸੀਗੇ ਸਰਦਾਰ ਹਰਚਰਨ ਸਿੰਘ ਭੁੱਲਰ ਜੀ, DIG ਪਟਿਆਲਾ ਰੇਂਜ। ਸੋ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਹੈ ਜਿਹੜੀ ਲੋਕਾਂ ਤੱਕ ਸਪਰੈਡ ਕੀਤੀ ਹੈ। ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਦੱਸੋ ਕਮੈਂਟ ਕਰਕੇ, ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰੋ। Thank you.